ਸਤਿ ਸ਼੍ਰੀ ਅਕਾਲ ਦਰਸ਼ਕੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਰੈਸਪੀ ਲੈ ਕੇ ਆਏ ਆ, ਦਮ ਆਲੂ ਪੰਜਾਬੀ ਸਟਾਈਲ 'ਚ ਕਿਵੇਂ ਬਣਾਏ ਜਾਂਦੇ ਆ, ਤੁਹਾਨੂੰ ਸਟੈਪ ਵਾਈਜ਼ ਸਾਰਾ ਕੁਝ ਦੱਸਾਂਗੇ। ਇਹਨੂੰ ਫੋਲੋ ਕਰਕੇ ਤੁਸੀਂ ਵੀ ਘਰੇ ਟਰਾਈ ਕਰਿਓ, ਫਿਰ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਕਰੋ ਤੇ ਫਿਰ ਸਾਨੂੰ ਦੱਸਿਓ ਕਿ ਤੁਹਾਨੂੰ ਰੈਸਪੀ ਕਿਵੇਂ ਪਸੰਦ ਆਈ। ਆਜੋ ਤੁਹਾਨੂੰ ਦਿਖਾਉਂਦੇ ਹਾਂ। ਇਹ ਆਲੂ ਲਏ ਆ ਅਸੀਂ, ਛੋਟੇ ਸਾਈਜ਼ ਦੇ ਲਏ ਆ। ਇਹਨੂੰ ਪਹਿਲਾਂ ਅਸੀਂ ਉਬਾਲ ਲਿਆ ਹੈ, ਜ਼ਿਆਦਾ ਨਹੀਂ ਉਬਾਲਣਾ, ਬਸ ਦੋ ਸੀਟੀਆਂ ਲਵਾ ਕੇ ਬੰਦ ਕਰ ਦਿਓ। ਅੱਵਲ ਤਾਂ ਇੱਕੋ ਹੀ ਲਵਾਓ, ਕਿਉਂ ਬਾਅਦ ਚ ਵੀ ਕੁੱਕ ਹੋਣੇ। ਇਹਨੂੰ ਆਪਾਂ ਫੋਰਕ ਦੀ ਮਦਦ ਦੇ ਨਾਲ ਇਸ ਤਰ੍ਹਾਂ ਕਰ ਲਾਂਗੇ, ਕਿਉਂਕਿ ਵਿੱਚੋਂ ਪੋਲੇ ਹੋਣਗੇ, ਵਿੱਚ ਮਸਾਲਾ ਰਚਣਾ ਵੀ ਹੈ ਫਿਰ। ਤੇ ਲਸਣ ਲਿਆ ਅਸੀਂ ਦੋ ਗੱਠੀਆਂ, ਅਦਰਕ ਲਿਆ ਤੇ ਪਿਆਜ਼ ਮੀਡੀਅਮ ਸਾਈਜ਼ ਦੇ ਦੋ ਕੱਟੇ ਆ, ਬਰੀਕ ਬਰੀਕ ਕੱਟ ਲਿਆ ਇਹਨਾਂ ਨੂੰ। ਤੇ ਇੱਧਰ ਮਸਾਲਿਆਂ ਵਿੱਚ ਕਲੌਂਜੀ ਲਈ ਅੱਧਾ ਚਮਚ, ਛੋਟੀਆਂ ਇਲਾਇਚੀਆਂ ਚਾਰ, ਜੀਰਾ 1 ਚਮਚ, ਮਿੱਠੀ ਸੌਂਫ 1 ਚਮਚ, ਕਾਲੀ ਮਿਰਚ 1 ਚਮਚ, ਅਜਵੈਣ 1 ਚਮਚ, ਸਟਾਰ ਫੁੱਲ ਇੱਕ, ਲੌਂਗ ਪੰਜ ਛੇ, ਵੱਡੀਆਂ ਇਲਾਇਚੀਆਂ ਦੋ ਤੇ ਧਨੀਏ ਦੇ 2 ਚਮਚ ਲਵਾਂਗੇ। ਇੱਧਰੋਂ ਦਹੀਂ ਲਿਆ, ਇੱਕ ਕਟੋਰੀ ਦਹੀਂ ਲਿਆ। ਇਹਦੇ ਵਿੱਚੋਂ ਪਾਣੀ ਨਾ ਹੋਣਾ ਚਾਹੀਦਾ, ਸੰਘਣਾ ਹੋਣਾ ਚਾਹੀਦਾ ਬਿਲਕੁਲ। ਦੇਖੋ, ਇਹਦੀ ਥਿਕਨੈਸ ਹੋਣੀ ਚਾਹੀਦੀ ਇਦਾਂ ਦੀ। ਤੇ ਟਮਾਟਰ ਲਿਆ ਇੱਕ, ਹਰੀ ਮਿਰਚ ਲੋੜ ਮੁਤਾਬਕ ਪਾਵਾਂਗੇ, ਬਾਕੀ ਦੇਗੀ ਮਿਰਚ ਲਈ ਹੈ ਤੇ ਕਸੂਰੀ ਮੇਥੀ ਲਈ ਹੈ। ਇਹ ਸਾਰਾ ਕੁਝ ਇਹਦੇ ਵਿੱਚ ਯੂਜ਼ ਕੀਤਾ ਜਾਊਗਾ। ਤੇ ਹੁਣ ਤੁਹਾਨੂੰ ਅਗਲਾ ਪ੍ਰੋਸੈਸ ਲੈ ਕੇ ਚੱਲਦੇ ਹਾਂ। ਫਰਾਈ ਪੈਨ 'ਚ ਤੇਲ ਪਾ ਲਿਆ ਆਪਾਂ, ਤੇਲ ਗਰਮ ਹੋ ਗਿਆ ਤੇ ਜਿਹੜੀ ਗੈਸ ਹੈ ਉਹਨੂੰ ਮੀਡੀਅਮ ਰੱਖਣਾ ਤੇ ਆਪਾਂ ਇਹਦੇ ਵਿੱਚ ਆਲੂਆਂ ਨੂੰ ਥੋੜਾ ਰੋਸਟ ਕਰਾਂਗੇ। ਆਹ ਪ੍ਰੋਸੈਸ ਜ਼ਰੂਰੀ ਆ, ਤੁਹਾਨੂੰ ਕਰਨਾ ਪੈਣਾ। ਥੋੜੇ ਥੋੜੇ ਬਰਾਊਨ ਹੋਣ, ਫਿਰ ਆਪਾਂ ਇਹਨੂੰ ਵਰਤਣਾ। ਲਓ ਜੀ, ਆਪਣੇ ਰੋਸਟ ਹੋ ਗਏ ਆ ਆਲੂ। ਬਸ ਇੰਨੇ ਕੁ ਕਰਨੇ ਆ, ਜ਼ਿਆਦਾ ਕਾਲੇ ਨਾ ਕਰਨੇ। ਇਹ ਤਾਂ ਥੋੜੇ ਥੋੜੇ ਕਰਕੇ ਰੋਸਟ ਕਰਕੇ ਕੱਢ ਲਓ। ਜਿਹੜੇ ਆਪਾਂ ਖੜੇ ਮਸਾਲੇ ਲਾਏ ਆ, ਇਹਨੂੰ ਤਵੇ ਉੱਤੇ ਥੋੜਾ ਜਿਹਾ ਰੋਸਟ ਕਰ ਲਾਂਗੇ ਤਾਂ ਜੋ ਉਹਦੀ ਨਮੀ ਉੱਡ ਜਾਵੇ ਵਿੱਚੋਂ। ਫਿਰ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਪਾਊਡਰ ਨਹੀਂ ਬਣਾਉਣਾ, ਥੋੜਾ ਮੋਟਾ ਰੱਖਣਾ ਹੈ। ਲਓ ਜੀ, ਤੇਲ ਗਰਮ ਹੋ ਗਿਆ। ਜਿਹੜਾ ਤੇਲ ਆਪਾਂ ਉਹਦੇ 'ਚ ਫਰਾਈ ਕੀਤੇ ਸੀ ਨਾ, ਜਿਹੜੇ ਆਪਣੇ ਆਲੂ ਕੀਤੇ ਸੀ, ਉਹ ਤੇਲ ਵਿੱਚੇ ਯੂਜ਼ ਕਰ ਲੈਣਾ, ਵੇਸਟ ਨਹੀਂ ਕਰਨਾ।
ਹੁਣ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਬਟਰ ਵੀ ਪਾਵਾਂਗੇ। ਗੈਸ ਮੀਡੀਅਮ ਰੱਖਣੀ ਹੈ। ਹੁਣ ਲਸਣ ਤੇ ਅਦਰਕ ਜਿਹੜਾ ਕੱਟ ਕੇ ਰੱਖਿਆ ਸੀ ਆਪਾਂ, ਉਹ ਪਾਵਾਂਗੇ ਪਹਿਲਾਂ। ਥੋੜ੍ਹਾ ਇਹਨੂੰ ਭੁੰਨ ਕੇ 2 ਕੁ ਮਿੰਟ, ਫਿਰ ਆਪਾਂ ਪਿਆਜ਼ ਪਾਵਾਂਗੇ। ਹੁਣ ਆਪਾਂ ਪਿਆਜ਼ ਪਾਵਾਂਗੇ। ਹੁਣ ਆਪਾਂ 1.5 ਚਮਚ ਪਿੰਕ ਸਾਲਟ ਪਾਵਾਂਗੇ ਇਹਦੇ ਵਿੱਚ। ਹਲਕਾ ਬਰਾਊਨ ਹੋਣ ਤੱਕ ਇਹਨੂੰ ਆਪਾਂ ਪਿਆਜ਼ ਨੂੰ ਭੁੰਨਾਂਗੇ ਇਹਦੇ ਵਿੱਚ। ਬੋਲਣਾ। ਆਪਾਂ ਇਹਦੇ 'ਚ ਚਮਚ ਦਾ ਚੌਥਾ ਹਿੱਸਾ ਹਿੰਗ ਪਾਵਾਂਗੇ। ਪਿਆਜ਼ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਹਲਦੀ ਪਾਵਾਂਗੇ। ਹੁਣ ਆਪਾਂ 1 ਚਮਚ ਹਰੀ ਮਿਰਚ ਪਾਵਾਂਗੇ ਆਪਾਂ। ਹੁਣ ਆਪਾਂ ਟਮਾਟਰ ਪਾਵਾਂਗੇ। ਹੁਣ 1 ਚਮਚ ਆਪਾਂ ਦੇਗੀ ਮਿਰਚ ਪਾਵਾਂਗੇ। ਕਰੀਬ 3 ਮਿੰਟ ਲਈ ਆਪਾਂ ਇਹਨੂੰ ਮੀਡੀਅਮ ਗੈਸ ਦੇ ਨਾਲ ਭੁੰਨਾਂਗੇ ਇਹਨੂੰ ਚੰਗੀ ਤਰ੍ਹਾਂ। ਇੱਕ ਧਿਆਨ ਰੱਖਣਾ ਕਿ ਮਸਾਲੇ ਥੱਲੇ ਨਾ ਲੱਗਣ, ਜੇ ਲੱਗਣ ਤੇ ਥੋੜ੍ਹਾ ਪਾਣੀ ਪਾ ਲਓ। ਦਹੀਂ ਨੂੰ ਡਾਇਰੈਕਟ ਨਹੀਂ ਇੱਦਾਂ ਪਾਉਣਾ ਕਿ ਉਹ ਫੁੱਟੀਆਂ ਹੁੰਦੀਆਂ ਦਹੀਂ ਦੇ ਵਿੱਚ। ਆਪਾਂ ਪਹਿਲਾਂ ਦਹੀਂ ਦੀਆਂ ਫੁੱਟੀਆਂ ਖਤਮ ਕਰ ਲੈਣੀਆਂ ਇਸ ਤਰ੍ਹਾਂ, ਫਿਰ ਆਪਾਂ ਹੁਣ ਇਹਦੇ ਵਿੱਚ ਦਹੀਂ ਪਾਵਾਂਗੇ। ਲਓ ਜੀ, ਹੁਣ ਆਪਾਂ ਦਹੀਂ ਪਾਤਾ ਇਹ 'ਚ। ਹੁਣ ਦਹੀਂ ਨੂੰ ਕਰੀਬ 2 ਮਿੰਟ ਇਹਦੇ ਵਿੱਚ ਭੁੰਨਾਂਗੇ, ਨਾਲ ਹੀ ਉਹਦੇ ਤੜਕੇ ਦੇ ਰਲਾਵਾਂਗੇ, ਮਿਕਸ ਕਰ ਦਿਆਂਗੇ। ਦੇਖੋ, ਦਹੀਂ ਪਾਉਣ ਤੋਂ ਬਾਅਦ ਆਪਣਾ ਗ੍ਰੇਵੀ ਦਾ ਰੰਗ ਦੇਖੋ, ਤੇਲ ਛੱਡ ਦਿੱਤਾ ਗ੍ਰੇਵੀ ਨੇ। ਹੁਣ ਇਸ ਵੇਲੇ ਆਪਾਂ ਇਹ 'ਚ ਕਸੂਰੀ ਮੇਥੀ ਪਾਵਾਂਗੇ। ਪਹਿਲਾਂ ਤੜਕੇ 'ਚ ਨਹੀਂ ਭੁੰਨਣੀ, ਆਪਣਾ ਫਲੇਵਰ ਨਹੀਂ ਦਿੰਦੀ ਫਿਰ ਇਹ। ਹੁਣ ਪਾਵਾਂਗੇ ਆਪਾਂ, ਉਹ ਤੋਂ ਬਾਅਦ ਫਿਰ ਆਪਾਂ ਆਲੂ ਪਾਵਾਂਗੇ ਜਿਹੜੇ ਫਰਾਈ ਕੀਤੇ ਸੀ। ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਤੁਸੀਂ ਦਹੀਂ ਪਾ ਕੇ ਉਹਨੂੰ ਤੜਕੇ ਨੂੰ ਭੁੰਨੋਗੇ, ਇਸ ਤਰ੍ਹਾਂ ਤੁਸੀਂ ਵੀ ਮਿੰਟ ਮਿੰਟ ਬਾਅਦ ਇਹ 'ਚ ਫੇਰੀ ਜਾਣਾ ਤਾਂ ਜੋ ਥੱਲੇ ਨਾ ਲੱਗ ਜਾਵੇ। ਹੁਣ ਆਲੂ ਪਾਵਾਂਗੇ।
ਜੀ, ਆਲੂ ਪਾਉਣ ਤੋਂ ਬਾਅਦ ਗੈਸ ਨੂੰ ਬਿਲਕੁਲ ਆਪਾਂ ਸਲੋ ਤੇ ਕਰ ਦਿਆਂਗੇ। ਆਹ ਦੇਖੋ, ਇਹਨੂੰ ਕਰੀਬ ਕਰੀਬ ਆਲੂਆਂ ਨੂੰ ਵਿੱਚ ਇਹਦੇ ਮਸਾਲੇ ਦੇ ਆਟੋਮੈਟਿਕਲੀ 3 ਮਿੰਟ ਲਈ ਰਹਿਣ ਦਿਓ, ਤਾਂ ਜੋ ਸਾਰਾ ਮਸਾਲਾ ਜਿਹੜਾ ਆ ਉਹਨਾਂ ਦੇ ਵਿੱਚ ਰਚ ਜਾਵੇ। ਹੁਣ ਆਪਾਂ ਗਰਮ ਪਾਣੀ ਪਾਵਾਂਗੇ ਲੋੜ ਮੁਤਾਬਕ, ਜਿੰਨੀ ਕੁ ਥਿਕਨੈਸ ਤੁਸੀਂ ਰੱਖਣੀ ਹੈ। ਅਸੀਂ ਅੱਧਾ ਲੀਟਰ ਪਾਵਾਂਗੇ। ਹੁਣ ਇਹਨੂੰ ਮੀਡੀਅਮ ਗੈਸ ਦੇ ਉੱਤੇ ਇਹਨੂੰ ਕਰੀਬ ਆਪਾਂ 10 ਮਿੰਟ ਲਈ ਕੁੱਕ ਕਰਾਂਗੇ। ਢੱਕ ਦੇਵਾਂਗੇ ਉੱਪਰੋਂ। ਲਓ ਜੀ, ਆਪਣੀ ਰੈਸਪੀ ਬਣ ਕੇ ਹੋ ਗਈ ਹੈ ਤਿਆਰ। ਦੇਖੋ ਰੰਗਤ। ਤੇ ਹੁਣ ਆਪਾਂ ਗਰਮ ਗਰਮ ਧਨੀਆ ਪਾ ਕੇ ਸਰਵ ਕਰਦੇ ਹਾਂ। ਤੇ ਤੁਸੀਂ ਵੀ ਜ਼ਰੂਰ ਬਣਾਓ ਦੱਸੇ ਹੋਏ ਤਰੀਕੇ ਮੁਤਾਬਕ, ਤੇ ਵੀਡੀਓ ਨੂੰ ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।